ਫਗਵਾੜਾ ਦਾ ਮਸ਼ਹੂਰ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਲੋਕਾਂ ਦੇ ਵਧੀਆ ਇਲਾਜ ਦੇ ਚੱਲਦੇ ਆਪਣੀ ਵੱਖਰੀ ਪਹਿਚਾਣ ਬਣਾ ਰਿਹਾ ਹੈ। ਹਸਪਤਾਲ ਵਿਖੇ ਮਰੀਜ਼ਾਂ ਦੀ ਸਹੂਲਤ ਲਈ ਅੱਖਾਂ ਦੇ ਨਾਲ-ਨਾਲ ਈਐਨਟੀ ਦੇ ਮਾਹਿਰ ਡਾਕਟਰ ਕਮਲ ਕਿਸ਼ੋਰ ਵੀ ਨੱਕ, ਕੰਨ ਅਤੇ ਗਲੇ ਦੀਆਂ ਬਿਮਾਰੀਆਂ ਦਾ ਸਫਲ ਇਲਾਜ ਕਰ ਰਹੇ ਹਨ। ਇਸ ਤੋਂ ਇਲਾਵਾ ਇਸ ਹਸਪਤਾਲ ਵਿੱਚ ਹੁਣ ਦੰਦਾਂ ਦੇ ਚੈੱਕਅਪ ਲਈ ਵੀ ਵੱਖਰਾ ਹੀ ਵਿਭਾਗ ਖੋਲ੍ਹ ਦਿੱਤਾ ਗਿਆ ਹੈ, ਜਿਸ ਦਾ ਉਦਘਾਟਨ ਡਾਕਟਰ ਐਸ ਰਾਜਨ, ਡਾਕਟਰ ਸੀਮਾ ਰਾਜਨ ਤੋਂ ਇਲਾਵਾ ਸੀਐਮ ਗਾਂਧੀ ਅਤੇ ਕਵਿਤਾ ਉੱਪਲ ਵੱਲੋਂ ਸਾਂਝੇ ਤੌਰ ਤੇ ਰੀਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਮਸ਼ਹੂਰ ਡੈਂਟਿਸਟ ਡਾਕਟਰ ਨਵੇਦਿਤਾ ਨੇ ਲੋਕਾਂ ਨੂੰ ਜਿੱਥੇ ਦੰਦਾਂ ਦੀ ਸਾਂਭ ਸੰਭਾਲ ਸੰਬੰਧੀ ਅਹਿਮ ਜਾਣਕਾਰੀ ਦਿੱਤੀ, ਉੱਥੇ ਹੀ ਉਦਘਾਟਨ ਮੌਕੇ ਫ੍ਰੀ ਦੰਦਾਂ ਦੀਆਂ ਬਿਮਾਰੀਆਂ ਦਾ ਚੈੱਕਅਪ ਵੀ ਕੀਤਾ। ਆਪਣੇ ਸੰਬੋਧਨ ਵਿੱਚ ਡਾਕਟਰ ਐਸ ਰਾਜਨ ਅਤੇ ਡਾਕਟਰ ਸੀਮਾ ਰਾਜਨ ਨੇ ਹਸਪਤਾਲ ਵਿਖੇ ਕੀਤੇ ਜਾ ਰਹੇ ਕੰਮਾਂ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਉੱਥੇ ਹੀ ਉਨ੍ਹਾਂ ਕਿਹਾ ਕਿ ਇੱਕੋ ਹੀ ਛੱਤ ਥੱਲੇ ਹੁਣ ਮਰੀਜ਼ਾਂ ਦੀਆਂ ਵੱਖ-ਵੱਖ ਬਿਮਾਰੀਆਂ ਦਾ ਇਲਾਜ ਕੀਤਾ ਜਾਵੇਗਾ।
ਕਿ ਡਾਕਟਰ ਨਵੇਦਿਤਾ ਜੀ ਉਹ ਸਾਡੇ ਵਿੱਚ ਨੇ ਔਰ ਅੱਜ ਤੋਂ ਆਪਣੀਆਂ ਸੇਵਾਵਾਂ ਦੇਣੀਆਂ ਸ਼ੁਰੂ ਕਰਨਗੇ ਡੈਂਟਲ ਡਿਪਾਰਟਮੈਂਟ ਦੇ ਵਿੱਚ। ਬਹੁਤ ਹੀ ਸਿੰਸੀਅਰ ਹੈ, ਬਹੁਤ ਹੀ ਮਿਹਨਤੀ ਹੈ। ਸਾਰਾ ਸੈਟਅਪ ਇਹਨਾਂ ਨੇ ਆਪ ਹੀ ਕ੍ਰੀਏਟ ਕੀਤਾ ਕਿ ਮੈਂ ਜੋ ਜੋ ਇਹਨਾਂ ਨੂੰ ਚਾਹੀਦਾ ਸੀਗਾ। ਜਦੋਂ ਇਹ ਆਏ ਤਾਂ ਇਹੀ ਕਿਹਾ ਵੀ ਮੈਂ ਕਿਹਾ ਜੋ ਤੁਹਾਨੂੰ ਚਾਹੀਦਾ ਤੁਸੀਂ ਲੈ, ਆਪੇ ਸਾਰਾ ਕੁਝ ਇਹਨਾਂ ਨੇ ਕੀਤਾ। She is very hard working, dedicated and ਮੈਂ ਬਹੁਤ ਸਾਰੀ ਕੁਆਲਿਟੀਜ਼ ਇਹਨਾਂ 'ਚ ਦੇਖੀਆਂ ਹੈਗੀਆਂ ਕਿ ਪੇਸ਼ੈਂਟਸ ਨੂੰ ਬਹੁਤ ਅੱਛਾ ਡੀਲ ਕਰਦੇ ਆ ਔਰ ਹੋਪਫੁਲੀ ਫਗਵਾੜਾ ਨੂੰ ਔਰ ਆਸ-ਪਾਸ ਦੇ ਇਲਾਕਿਆਂ ਨੂੰ ਇਹਨਾਂ ਦਾ ਬਹੁਤ ਫਾਇਦਾ ਹੋਏਗਾ, ਕਿਉਂਕਿ ਡੈਂਟਲ ਜਿਹੜਾ ਹੈ ਅਸੀਂ ਉਹਨੂੰ ਇਗਨੋਰ ਕਰਦੇ ਹਾਂ, ਬਟ ਇਹ ਜਿਹੜੀ ਪ੍ਰੋਬਲਮ ਜਿਹੜੀ ਹੈਗੀ ਹੈ, ਇਹ ਜਦੋਂ ਸ਼ੁਰੂ ਹੋ ਜਾਂਦੀ ਹੈ ਫਿਰ ਬਹੁਤ ਤੰਗ ਕਰਦੀ ਹੈ ਔਰ ਖਾਸ ਕਰਕੇ ਫੋਰਨ ਕੰਟਰੀ ਵਿੱਚ ਤਾਂ ਜਿਹੜਾ ਡੈਂਟਲ ਔਰ ਆਈਜ਼ ਦਾ ਟ੍ਰੀਟਮੈਂਟ ਬਹੁਤ ਕਾਸਟਲੀ ਵੀ ਹੈਗਾ। ਸੋ ਇਹ ਸਾਰੀਆਂ ਚੀਜ਼ਾਂ ਦਾ ਅ, ਅਸੀਂ ਤੁਹਾਡਾ ਵੀ ਔਰ ਇਨਰ ਵੀਲ ਕਲੱਬ, ਜੋ ਕਿ ਜਿਹੜੇ ਤਾਂ ਸਾਰੇ ਮੇਰੇ ਬਹੁਤ ਰਿਸਪੈਕਟਡ ਜੋ ਸਾਡੇ ਫੈਮਿਲੀ ਮੈਂਬਰਸ ਹਨ, ਇਕੱਲੇ ਇਕੱਲੇ ਦਾ ਨਾਮ ਨਹੀਂ ਲਊਂਗਾ, ਬਹੁਤ ਮਹਾਨ ਮਹਾਨ ਸਾਡੇ ਫਗਵਾੜੇ ਦੀਆਂ ਹਸਤੀਆਂ ਇੱਥੇ ਹਨ ਔਰ ਉਹਨਾਂ ਸਾਰਿਆਂ ਦਾ ਮੈਂ welcome ਕਰਦਾ ਕਿ ਤੁਸੀਂ ਇੱਥੇ ਆਏ ਔਰ ਹਮੇਸ਼ਾ ਹੀ ਸਾਡੇ ਤੁਹਾਡੀ ਸਪੋਰਟ ਰਹਿੰਦੀ ਹੈ ਔਰ ਤੁਹਾਡਾ ਆਸ਼ੀਰਵਾਦ ਸਾਡੇ ਤੇ ਰਹਿੰਦਾ ਹੈ। ਤੁਸੀਂ ਹਮੇਸ਼ਾ ਹੀ ਕੋਈ ਵੀ ਅਸੀਂ ਤੁਹਾਨੂੰ ਕਦੀ ਵੀ ਇਨਵਾਈਟ ਕਰਦੇ ਹਾਂ, ਤੁਸੀਂ welcome, ਤੁਸੀਂ ਆਉਂਦੇ ਹੋ, ਸਾਨੂੰ ਅਹ, ਸਾਨੂੰ ਬਲੈਸਿੰਗ ਕਰਦੇ ਹੋ ਔਰ ਸਾਨੂੰ ਮਾਣ ਮਹਿਸੂਸ ਹੁੰਦਾ ਹੈ।
छोटा सा शहर फगवाड़ा, जिसके लिए डॉक्टर राजन एंड उनकी वाइफ सीमा राजन ने इतनी ज़्यादा मेहनत की है and they have made a place for themselves and for all of us कि हम यहाँ पे बेस्ट ट्रीटमेंट हमको मिलता है and the amount of work that he is doing for eye care is remarkable and I think dental भी उतना ही अच्छा इनका काम चले।
आज हमें बेहद खुशी हो रही है कि हम राजन आई केयर हॉस्पिटल में एक नया विंग की ओपनिंग के लिए पधारे हैं। डॉक्टर निवेदिता, जो हमारी डेंटिस्ट हैं, इनके लिए बहुत बहुत मुबारक है आपको कि आपने ये नया विंग जो है वो खोला है। तो आप सभी से रिक्वेस्ट है कि इस विंग की ओपनिंग के समय भी आप आए हैं, आप most of the time patients जो हैं ई एन टी के लिए उनको समझाएं, अपने घर के मेंबर्स को भी लेके आएं, ताकि ये हॉस्पिटल और ये जो विंग है वो ज़्यादा से ज़्यादा तरक्की करे।
ਇਸ ਮੌਕੇ ਡਾਕਟਰ ਨਿਵੇਦਿਤਾ ਨੇ ਕਿਹਾ ਕਿ ਦੰਦਾਂ ਦੀਆਂ ਬਿਮਾਰੀਆਂ ਜ਼ਿਆਦਾਤਰ ਬੱਚਿਆਂ ਵਿੱਚ ਆ ਰਹੀਆਂ ਹਨ, ਕਿਉਂਕਿ ਉਹਨਾਂ ਦਾ ਖਾਣ-ਪਾਣ ਬਹੁਤ ਹੀ ਗਲਤ ਹੋ ਰਿਹਾ ਹੈ। ਉਹਨਾਂ ਜਿੱਥੇ ਬੱਚਿਆਂ ਨੂੰ ਆਪਣੇ ਦੰਦਾਂ ਦੀ ਸਾਫ਼ ਸਫਾਈ ਵੱਲ ਜ਼ਿਆਦਾ ਧਿਆਨ ਦੇਣ ਦੀ ਗੱਲ ਤੇ ਜ਼ੋਰ ਦਿੱਤਾ, ਉੱਥੇ ਹੀ ਸੀ ਪੀ ਗਾਂਧੀ ਤੇ ਕਵਿਤਾ ਉੱਪਲ ਨੇ ਵੀ ਡਾਕਟਰ ਨਿਵੇਦਿਤਾ ਤੇ ਡਾਕਟਰ ਰਾਜਨ ਤੇ ਡਾਕਟਰ ਸੀਮਾ ਰਾਜਨ ਨੂੰ ਮੁਬਾਰਕਬਾਦ ਦਿੱਤੀ।
ਮੈਂ ਡਾਕਟਰ ਨਿਵੇਦਿਤਾ, ਡੈਂਟਲ ਸਰਜਨ। ਮੈਂ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਦੇ ਵਿੱਚ ਆਪਣਾ ਡੈਂਟਲ ਸੈਟਅਪ ਸਟਾਰਟ ਕੀਤਾ ਹੈ ਤੇ ਅਸੀਂ ਆਪਣੀਆਂ ਸੇਵਾਵਾਂ ਅੱਜ ਤੋਂ ਸ਼ੁਰੂ ਕਰ ਰਹੇ ਹਾਂ। ਜੇ ਤੁਹਾਨੂੰ ਕੋਈ ਵੀ ਡੈਂਟਲ ਦੀ ਪ੍ਰੋਬਲਮ ਹੈਗੀ ਹੈ, ਤੁਸੀਂ ਆ ਕੇ ਆਪਣਾ ਚੈੱਕਅਪ ਜ਼ਰੂਰ ਕਰਵਾਓ। ਅੱਜ ਕੱਲ੍ਹ ਬੱਚਿਆਂ ਦਾ ਖਾਣ ਪੀਣ ਜਿਹੜਾ ਹੈ ਉਹ ਇੱਕਦਮ ਵਿਗੜ ਚੁੱਕਾ ਹੈ। ਬੱਚੇ ਟੌਫੀਜ਼, ਚਾਕਲੇਟਸ, ਚਿਪਸ ਵਗੈਰਾ ਵੱਲ ਬਹੁਤ ਜ਼ਿਆਦਾ ਭੱਜਦੇ ਹਨ ਤੇ ਉਸ ਤੋਂ ਬਾਅਦ ਉਹਨਾਂ ਦੀ ਮੂੰਹ ਦੀ ਸਫਾਈ ਦਾ ਵੀ ਕੋਈ ਖਿਆਲ ਨਹੀਂ ਰੱਖਿਆ ਜਾਂਦਾ ਹੈ, ਜਿਸ ਕਰਕੇ ਦੰਦਾਂ ਦੇ ਵਿੱਚ ਕੀੜਾ, ਜਿਹਨੂੰ ਅਸੀਂ ਕੇਰੀਸ ਕਹਿ ਦਿੰਦੇ ਹਾਂ ਜਾਂ ਕੈਵਿਟੀਜ਼ ਵੀ ਕਹਿ ਦਿੰਦੇ ਹਾਂ, ਲੱਗ ਜਾਂਦਾ ਹੈ। ਇਸ ਤੋਂ ਬਚਣ ਲਈ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਬੱਚੇ ਬੱਚਿਆਂ ਦਾ ਖਾਣ ਤੋਂ ਬਾਅਦ ਮੂੰਹ ਦੀ ਸਫਾਈ ਕਰਵਾਈ ਜਾਏ। ਥੋੜ੍ਹੇ ਜਿਹੇ ਬ੍ਰਸ਼ ਨਾਲ ਕਲੀਨ ਕਰਵਾਓ, ਉਹਦੇ ਨਾਲ ਬਹੁਤ ਤੁਸੀਂ ਬਚਾਅ ਕਰ ਸਕਦੇ ਹੋ, ਪ੍ਰੀਵੈਂਟ ਕਰ ਸਕਦੇ ਹੋ। ਤੇ ਇਨ ਕੇਸ ਆਲਰੇਡੀ ਕੀੜਾ ਲੱਗ ਚੁੱਕਾ ਹੈ ਤਾਂ ਤੁਸੀਂ ਆ ਕੇ ਚੈੱਕਅਪ ਕਰਵਾਓ ਤੇ ਉਹਦੀ ਫਿਲਿੰਗਸ ਕਰਵਾਓ, ਜਿਹਨੂੰ ਅਸੀਂ ਰੈਸਟੋਰੇਸ਼ਨਸ ਕਹਿ ਦਿੰਦੇ ਹਾਂ। ਸਫਾਈ ਕਰਵਾ ਸਕਦੇ ਹੋ, ਸਕੇਲਿੰਗ ਕਰਵਾ ਸਕਦੇ ਹੋ। ਸਭ ਤੋਂ ਬੈਸਟ ਤਰੀਕਾ ਇਹ ਹੁੰਦਾ ਹੈ ਕਿ ਤੁਸੀਂ ਆਪਣੇ ਡੈਂਟਿਸਟ ਦੇ ਕੋਲ ਹਰੇਕ ਛੇ ਮਹੀਨੇ ਦੇ ਬਾਅਦ ਵਿੱਚ ਇੱਕ ਵਾਰ ਚੈੱਕਅਪ ਲਈ ਜ਼ਰੂਰ ਜਾਓ, ਤਾਂ ਕਿ ਉਹ ਤੁਹਾਨੂੰ ਦੱਸ ਸਕਣ ਔਰ ਅਸੀਂ ਪ੍ਰੋਬਲਮ ਨੂੰ ਉੱਥੇ ਹੀ ਰੋਕ ਸਕੀਏ ਤੇ ਉਹਦਾ ਇਲਾਜ ਕਰ ਸਕੀਏ।